ਸਤਿ ਸ਼੍ਰੀ ਅਕਾਲ ਜੀ। ਅਸੀਂ ਆਪ ਦੀ ਕਚਹਿਰੀ 'ਚ ਨਵਾਂ ਬਲੌਗ ਲੈ ਕੇ ਹਾਜ਼ਰ ਆਏ ਹਾਂ। ਅੱਜ ਬਾਬਾ ਸਾਧੂ ਰਾਮ ਜੀ ਦੇ ਮੇਲਾ ਜੀ ਪਿੰਡ ਮਾਨੂੰਪੁਰ ਵਿਖੇ। ਆਹ ਦੇਖੋ ਬਾਬਾ ਸਾਧੂ ਰਾਮ ਦੇ, ਆਹ ਦੇਖੋ ਪ੍ਰਬੰਧਕ ਖੜ੍ਹੇ ਨੇ, ਸੇਵਾ ਕਰਦੇ ਆ ਮੁੰਡੇ। ਤੇ ਇੱਧਰ ਟੈਕਸੀ ਸਟੈਂਡ ਤੇ ਮੋਟਰਸਾਈਕਲ ਖੜ੍ਹੇ ਆ। ਤੇ ਇਹ ਬਾਬਾ ਸਾਧੂ ਰਾਮ ਜੀ ਅਨੰਦਪੁਰ ਸਾਹਿਬ ਤੋਂ ਦਸਵੇਂ ਪਾਤਸ਼ਾਹ ਦੇ ਹੁਕਮ ਨਾਲ ਇਹ ਪ੍ਰਚਾਰ ਕਰਨ ਵਾਸਤੇ ਸਿੱਖੀ ਦਾ ਇਸ ਨਗਰ ਵਿੱਚ ਆਏ ਸੀ। ਤੇ ਇਸ ਨਗਰ ਦੇ ਵਿੱਚ ਇਹਨਾਂ ਨੇ ਕਾਫੀ ਦੇਰ ਪ੍ਰਚਾਰ ਕੀਤਾ। ਤੇ ਪ੍ਰਚਾਰ ਕਰਨ ਤੋਂ ਬਾਅਦ ਕੋਈ ਸੰਤਾ ਪੱਤੀ ਗੁਰੂ ਘਰ ਦੇ ਵਿੱਚ, ਸੰਤਾ ਪੱਤੀ ਕੋਈ ਪਰਿਵਾਰ ਸੀਗਾ, ਉਹ ਇਹਨਾਂ ਦੀ ਸੇਵਾ ਕਰਦਾ ਰਿਹਾ, ਲੰਗਰ ਪ੍ਰਸ਼ਾਦਾ ਜੋ ਵੀ ਆ। ਤੇ ਉਸ ਤੋਂ ਬਾਅਦ ਇਹ ਜਦੋਂ ਜੋਤੀ ਇਹ ਆਪਣੇ ਸਰੀਰ ਇਹਨਾਂ ਨੇ ਤਿਆਗਿਆ ਆਪਣਾ, ਉਸ ਟਾਈਮ ਇੱਕ ਇਹ ਜਦੋਂ ਜਿਹੜਾ ਨਾਲ ਗੁਰੂ ਗ੍ਰੰਥ ਸਾਹਿਬ ਲੈ ਕੇ ਆਏ ਸੀ, ਦਸਵੇਂ ਪਾਤਸ਼ਾਹ ਵੇਲੇ ਦਾ ਉਹ ਗ੍ਰੰਥ ਸੀਗਾ, ਤੇ ਉਹ ਗ੍ਰੰਥ ਸਾਹਿਬ ਉਸ ਪਰਿਵਾਰ ਕੋਲ ਰਹਿ ਗਿਆ ਸੀ ਸੰਤਾ ਪੱਤੀ। ਔਰ ਉਹ ਅੱਜ ਦੀ ਘੜੀ ਸੰਤਾ ਪੱਤੀ ਗੁਰਦੁਆਰਾ ਸਾਹਿਬ ਦੇ ਵਿੱਚ ਆ। ਤੇ ਆਹ ਦੇਖੋ ਦੁਕਾਨਾਂ ਸਜਣ ਲੱਗ ਗਈਆਂ ਇੱਥੇ। ਤੇ ਇਹ ਦੇਖੋ, ਇਹ ਆ ਰਹੇ ਨੇ ਸਾਡੇ ਮਾਨੂਪੁਰੀ ਸਾਹਿਬ। ਕੀ ਹਾਲ ਨੇ? ਦੇਖੋ ਦੁਕਾਨਾਂ ਸਜ ਗਈਆਂ। ਇਹ ਸਾਡੇ ਦਾਦਾ ਜੀ ਨੇ, ਬੂਟਾ ਖਾਂ। ਕੋਈ ਬਾਬਾ ਸਾਧੂ ਰਾਮ ਜੀ ਦੇ। ਬਾਬਾ ਧੰਨ ਧੰਨ ਬਾਬਾ ਸਾਧੂ ਰਾਮ ਜੀ, ਇਹਨਾਂ ਨੇ ਇਸ ਨਗਰ ਵਿੱਚ ਬਹੁਤ ਜ਼ਿਆਦਾ ਸਿੱਖੀ ਦਾ ਪ੍ਰਚਾਰ ਕੀਤਾ, ਆਲੇ ਦੁਆਲੇ ਦੇ ਨਗਰਾਂ ਵਿੱਚ ਵੀ ਕੀਤਾ, ਇਸ ਨਗਰ ਵਿੱਚ ਵੀ ਬਹੁਤ ਸਿੱਖੀ ਦਾ ਪ੍ਰਚਾਰ ਕੀਤਾ ਔਰ ਸੰਗਤਾਂ ਨੂੰ ਸਿੱਖੀ ਨਾਲ ਜੋੜਿਆ।
ਤੇ ਇਹ ਪਰਿਕਰਮਾ ਬਾਬਾ ਸਾਧੂ ਰਾਮ ਜੀ ਦੇ ਇਸ ਸਥਾਨ ਤੇ ਇਹਨਾਂ ਦਾ ਸੰਸਕਾਰ ਹੋਇਆ ਸੀ ਬਾਬਾ ਸਾਧੂ ਰਾਮ ਜੀ ਦਾ, ਜਿਸ ਸਥਾਨ ਤੇ ਅਸੀਂ ਹੁਣ ਦਰਸ਼ਨ ਕਰਦੇ ਹਾਂ। ਕਿਣਕਾ ਹੀ ਦੇ ਆ ਫਤਿਹ ਆਈ। ਤੇ ਬਾਬਾ ਸਾਧੂ ਰਾਮ ਜੀ ਤੇ ਸਾਡੇ ਨਗਰ ਮਾਨੂੰਪੁਰ ਦੇਖੋ ਇੱਧਰ ਬੈਠੇ ਆ। ਇਹ ਜਿਉਂ-ਜਿਉਂ ਦਿਨ ਚੜ੍ਹ ਰਿਹਾ ਤੇ ਇੱਥੇ ਸੰਗਤ ਵੱਧਦੀ ਜਾਊਗੀ ਯਾਰ। ਸੰਗਤ ਦਾ ਜੋ ਇਕੱਠ ਹੈ ਵੱਧਦਾ ਹੀ ਜਾਣਾ। ਇਸ ਨਗਰ 'ਚ ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਨੇ, ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਉਹ ਆਪਣੀ ਸ਼ਰਧਾ ਅਨੁਸਾਰ ਜਾਂ ਤਾਂ ਇੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾ ਕੇ ਭੋਗ ਪਾ ਕੇ ਲੰਗਰ ਵਗੈਰਾ ਲਾ ਕੇ ਜਾਂਦੇ ਆ। ਜੇ ਕੋਈ ਉਹਨਾਂ ਦੇ ਮਨ ਦੇ ਵਿੱਚ ਹੋਰ ਕੋਈ ਸ਼ਰਧਾ ਹੁੰਦੀ ਆ ਤਾਂ ਉਹ ਵੀ ਉਹ ਆਪਣੀ ਪੂਰੀ ਕਰਕੇ ਜਾਂਦੇ ਆ। ਦੇਖੋ ਜੀ, ਇਹ ਸੇਵਾਦਾਰ ਨੇ, ਜਲ ਵਗੈਰਾ ਛਕਾ ਰਹੇ ਨੇ। ਦੇਖੋ ਜੀ, ਅਸੀਂ ਚਾਚਾ ਜੀ, ਹੋਰ ਠੀਕ ਹੋ ਜੀ?
ਹਾਂ ਵਧੀਆ। ਹੋਰ ਕਿਵੇਂ?
ਦੇਖੋ ਜੀ, ਇਹ ਗੱਡੀਆਂ ਦਾ ਪ੍ਰਬੰਧ ਕਰਿਆ ਹੋਇਆ ਇੱਧਰ, ਤੇ ਇੱਧਰ ਮੋਟਰਸਾਈਕਲ ਵਗੈਰਾ ਦਾ ਪ੍ਰਬੰਧ ਆ। ਤੇ ਆ ਜ਼ਿਮੀਂਦਾਰ ਭਰਾ ਨੇ ਦੇਖੋ ਇੰਨੀ ਆਪਣੀ ਫਸਲ ਕਟਾਤੀ ਵੀ ਇੱਥੇ ਸਟੈਂਡ ਵਗੈਰਾ ਜਾਂ ਕੋਈ ਹੋਰ ਚੀਜ਼ ਕੋਈ ਲਾਉਣੀ ਚਾਹੁੰਦਾ ਹੋਵੇ ਤਾਂ ਲਾ ਸਕਦਾ। ਦੇਖੋ ਜੀ, ਬਾਬਾ ਸਾਧੂ ਰਾਮ ਜੀ ਬਹੁਤ ਪਹੁੰਚੇ ਹੋਏ ਬ੍ਰਹਮ ਗਿਆਨੀ ਸੀ। ਇਹ ਬਜ਼ੁਰਗ ਦੱਸਦੇ ਨੇ ਵੀ ਇੱਕ ਸਾਲ ਸਾਡੇ ਨਗਰ ਦੇ ਵਿੱਚ ਗੜੇਮਾਰੀ ਹੋਈ, ਗੜੇਮਾਰੀ ਨਾਲ ਇੰਨਾ ਨੁਕਸਾਨ ਹੋ ਗਿਆ ਕਿ ਸਾਰੀ ਫਸਲ ਤਬਾਹ ਹੋ ਗਈ। ਸੰਗਤਾਂ ਇਹਨਾਂ ਕੋਲ ਨਗਰ ਦੀਆਂ ਗਈਆਂ ਵੀ ਬਾਬਾ ਜੀ ਇਹ ਕੀ ਹੋ ਗਿਆ? ਉਹ ਕਹਿੰਦੇ ਭਾਈ ਜੋ ਹੋਣਾ ਸੀ ਹੋ ਗਿਆ, ਅੱਜ ਤੋਂ ਬਾਅਦ ਇਸ ਨਗਰ ਦੇ ਵਿੱਚ ਨੁਕਸਾਨ ਨਹੀਂ ਹੋਵੇਗਾ। ਔਰ ਹੋ ਵੀ ਉਸੇ ਤਰ੍ਹਾਂ ਰਿਹਾ ਸੰਗਤ ਜੀ, ਉਹਨਾਂ ਦੇ ਬਚਨਾਂ ਦੇ ਹਿਸਾਬ ਨਾਲ। ਅੱਜ ਤੱਕ ਬਹੁਤ ਗੜੇਮਾਰੀ ਹੋਈ, ਬਹੁਤ ਕੁਛ ਹੋਇਆ, ਪਰ ਕਦੇ ਨਗਰ ਦਾ ਫਸਲ ਦਾ ਜਾਂ ਨੁਕਸਾਨ ਨਹੀਂ ਹੋਇਆ। ਤੇ ਮਿਲਦੇ ਹਾਂ ਜੀ ਅਗਲੇ ਬਲੌਗ 'ਚ, ਤੇ ਸਤਿ ਸ਼੍ਰੀ ਅਕਾਲ।